ਬਾਬਾ ਅਤਰ ਸਿੰਘ ਜੀ ਮਸਤੂ ਆਣਿਆਂ ਨੂੰ ਰਾਗੀ ਸਿੰਘ ਕਹਿੰਦੇ ਮਹਾਰਾਜ ਤੜਕੇ ਆ ਸਾਰੀ ਵਾਰ ਲਵਾ ਲੈਨੇ 4 ਵਜੇ ਕੋਈ ਆਉਂਦਾ ਤਾਂ ਹੈ ਨਹੀਂ। ਉਹ ਬਾਬਾ ਜੀ ਕਹਿੰਦੇ ਭਾਈ ਬਹੁਤ ਸੰਗਤ ਹੁੰਦੀ ਆ ਤੁਹਾਨੂੰ ਦਿਖਦੇ ਨਹੀਂ। ਕਹਿੰਦੇ ਨਾ ਜੀ ਸੰਤਾਂ ਦਿਖਾਓ। ਕਹਿੰਦੇ ਚੰਗਾ ਮੈਂ ਸਵੇਰੇ ਆਉਂਗਾ। ਤੁਸੀਂ ਇਹਨਾਂ ਆਨੰਦ ਚ ਸ਼ਬਦ ਪੜਿਓ ਜਦੋਂ ਮੈਂ ਹੱਥ ਖੜਾ ਕਰੂੰਗਾ ਨਾ ਉਂਗਲ ਇੱਕ ਦਮ ਸ਼ਬਦ ਬੰਦ ਕਰ ਦਿਓ। ਬਾਬਾ ਜੀ ਬੈਠੇ ਆਸਾ ਦੀ ਵਾਰ ਸ਼ਬਦ ਚੱਲ ਰਿਹਾ ਬਾਬਾ ਜੀ ਨੇ ਇਸ ਤਰ੍ਹਾਂ ਹੱਥ ਖੜਾ ਕੀਤਾ ਰਾਗੀ ਸਿੰਘਾਂ ਨੇ ਇੱਕਦਮ ਸ਼ਬਦ ਸਮਾਪਤ ਪਰ ਸ਼ਬਦ ਦੀ ਆਵਾਜ਼ ਐ ਆ ਰਹੀ ਜਿਵੇਂ ਕਾਫੀ ਸੰਗਤ ਨਾਲ ਬੋਲ ਰਹੀ ਹੈ ਉਹ ਕਦੇ ਰਾਗੀ ਐ ਦੇਖਣ ਕਦੇ ਐ ਦੇਖਣ ਕਦੇ ਥਾਂ ਦੇਖਣ ਕਦੇ ਥਾਂ ਦੇਖਣ ਬਾਬਾ ਜੀ ਆਵਾਜ਼ ਕਿੱਥੋਂ ਆਉਂਦੀ ਹੈ ਕਹਿੰਦੇ ਸ਼ਹੀਦ ਸਿੰਘ ਨਾਲ ਬੋਲ ਰਹੇ ਸ਼ਬਦ ਕਹਿੰਦੇ ਉਹ ਵੀ ਆਸਾ ਦੀ ਵਾਰ ਸੁਣਨ ਆਉਂਦੇ ਆ ਤੁਸੀਂ ਕੀ ਸਮਝਦੇ ਹੋ We're <laughs> sitting